ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫੇਰ ਤੁਹਾਨੂੰ ਇੱਕ ਪਿੰਡ ਦੇ ਛੱਪੜ ਦੀ ਸੈਰ ਕਰਵਾਉਣੇ ਹੈ। ਹਰ ਇੱਕ ਇਨਸਾਨ ਤਕਰੀਬਨ ਪਚਾਨਵੇਂ ਪਰਸੈਂਟ ਆਪਣੇ ਘਰਾਂ ਵਿੱਚੋਂ ਫਰਸ਼ਾਂ ਧੋ ਕੇ ਆਪਾਂ ਪਾਣੀ ਸਾਰਾ ਬਾਹਰ ਨਾਲੀਆਂ 'ਚ, ਫਲੱਸ਼ਾਂ ਦਾ ਪਾਣੀ ਸਾਰਾ ਨਾਲੀਆਂ 'ਚ, ਹਾਰਪਿਕ ਪਾਇਆ, ਜੋ ਵੀ ਫਲੱਸ਼ਾਂ ਦੇ ਵਿੱਚ ਆਪਾਂ ਪਾਉਣੇ ਆ ਗੰਦਗੀ, ਜੋ ਕੁਝ ਵੀ ਹੁੰਦਾ ਮਤਲਬ, ਤਾਂ ਸਾਰਾ ਕੁਝ ਲੋਕਾਂ ਨੇ ਨਾਲੀਆਂ ਦੇ ਵਿੱਚ ਬਾਹਰ ਉਤਾਰ ਦਿੱਤਾ ਅਤੇ ਉਹ ਅੱਗੇ ਛੱਪੜਾਂ 'ਚ ਗਿਆ ਅਤੇ ਛੱਪੜ ਇੱਕ ਗੰਦਗੀ ਦਾ ਰੂਪ ਧਾਰਨ ਕਰ ਗਏ। ਜਿਹੜੇ ਛੱਪੜਾਂ 'ਤੇ ਗਾਣੇ ਬਣਿਆ ਕਰਦੇ ਸੀ, ਜਿਹੜੇ ਛੱਪੜਾਂ ਦੇ ਕੰਢਿਆਂ 'ਤੇ ਤੀਆਂ ਦੇ ਮੇਲੇ ਲੱਗਦੇ ਸੀ, ਜਿਹੜੇ ਛੱਪੜਾਂ ਦੇ ਕੰਢਿਆਂ 'ਤੇ ਰੋਟ ਪਕਾਏ ਜਾਂਦੇ ਸੀ, ਕਿਉਂਕਿ ਜਲ ਦੇਵਤਾ ਹੁੰਦਾ, ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਹੇ। ਪਰ ਇਹ ਛੱਪੜ ਸਾਡਾ ਵਿਰਸਾ ਸੀ, ਸਾਡਾ ਸੱਭਿਆਚਾਰ ਸੀ। ਇਹ ਵੀ ਇੱਥੇ ਪਸ਼ੂ ਨਵਾਏ ਜਾਂਦੇ ਸੀ, ਆ ਕੇ ਜਦੋਂ ਸ਼ਾਮ ਨੂੰ ਚੋਂਦੇ ਤਾਂ ਦੁੱਧ ਵੱਧ ਦਿੰਦੇ ਸੀ, ਸ਼ੁੱਧ ਹੁੰਦਾ ਸੀ। ਬਿਮਾਰੀਆਂ ਦਾ ਕਾਰਨ ਆਪਾਂ ਆਪਦਾ ਆਪ ਸਹੇੜ ਲਿਆ। ਜਿਹੜਾ ਪਾਣੀ ਤੁਹਾਡੇ ਘਰੋਂ ਤੁਹਾਡੀਆਂ ਫਲੱਸ਼ਾਂ ਦਾ ਨਾ, ਇਹ ਜਾ ਕੇ ਛੱਪੜ 'ਚ ਜਾਂਦਾ, ਉੱਥੋਂ ਭਾਵੇਂ ਲਿਫਟ ਕਰਕੇ ਅੱਗੇ ਜਾਵੇ, ਪਰ ਫਿਰ ਵੀ ਜਿੰਨਾ ਪਾਣੀ ਸਿਮਦਾ ਹੈ ਨਾ, ਅਤੇ ਨਹਿਰਾਂ ਦਾ ਪਾਣੀ, ਵਾਟਰ ਵਰਕਸ ਦਾ ਪਾਣੀ ਪੀਣ ਦੇ ਯੋਗ ਨਹੀਂ ਰਿਹਾ। ਤਾਂ ਆਪਾਂ ਬਿਹਤਰ ਸਮਝਦੇ ਹਾਂ, ਆਪਾਂ ਅਹਿਮੀਅਤ ਦਿੰਦੇ ਹਾਂ ਧਰਤੀ ਹੇਠਲੇ ਪਾਣੀ ਨੂੰ, ਜਿਵੇਂ ਨਲਕਿਆਂ ਤੋਂ ਪਾਣੀ ਲੈ ਕੇ ਆਉਣੇ ਹੈ। ਆਪਾਂ ਨਾ ਵੀ ਪੀਵਾਂਗੇ ਪਾਣੀ ਤਾਂ ਜਿਹੜਾ ਘਰਾਂ 'ਚ ਨਲਕੇ ਲੱਗੇ ਆ, ਉਹ ਪਸ਼ੂਆਂ ਨੂੰ ਪਿਆਉਣੇ ਹੈ, ਉਹ ਪਸ਼ੂਆਂ ਦੇ ਅੰਦਰ ਜਾਂਦਾ, ਉਹ ਦੁੱਧ ਦਿੰਦੇ ਹੈ ਤਾਂ ਉਹ ਚਾਹ ਦੇ ਵਿੱਚ ਦੀ ਹੋ ਕੇ ਆਪਣੇ ਅੰਦਰ ਜਾਂਦਾ ਹਾਰਪਿਕ। ਨੰਬਰ ਦੋ, ਜਿਹੜਾ ਤੁਹਾਡੇ ਸਾਹਮਣੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕਿੰਨੇ ਲਿਫਾਫੇ ਹੈ, ਕਿੰਨੀਆਂ ਚੱਪਲਾਂ ਹੈ, ਕਿੰਨੇ ਗਲਾਸ ਹੈ ਪਲਾਸਟਿਕ ਦੇ, ਜੋ ਵੀ ਗੰਦਗੀ ਪਈ ਹੈ, ਜੇਕਰ ਕੋਈ ਵੀ ਬੰਦਾ ਇਹਨਾਂ ਲਿਫਾਫਿਆਂ ਦੀ ਗਿਣਤੀ ਕਰਕੇ ਦੱਸ ਦੇਵੇ, ਉਹਨੂੰ ਪੰਜਾਹ ਹਜ਼ਾਰ ਰੁਪਈਆ ਇਨਾਮ ਦੇਵਾਂਗੇ, ਸਨਮਾਨਿਤ ਕਰਾਂਗੇ। ਜੇਕਰ ਕੋਈ ਭਰਾ ਦੱਸ ਦੇਵੇ ਕਿ ਕਿੰਨੇ ਲਿਫਾਫੇ ਹੈ ਜਿਹੜੇ ਤੁਹਾਡੇ ਘਰਾਂ 'ਚੋਂ ਆਏ ਹੈ, ਕਿਉਂਕਿ ਇਹ ਕੋਈ ਬਾਹਰੋਂ ਆ ਕੇ ਤਾਂ ਸਿੱਟ ਕੇ ਨਹੀਂ ਗਿਆ। ਇਹ ਗੰਦਗੀ ਬੰਦਾ ਹੀ ਪੈਦਾ ਕਰਦਾ। ਜੇਕਰ ਆਪਾਂ ਸਰਪੰਚਾਂ ਨੂੰ, ਪੰਚਾਇਤਾਂ ਨੂੰ ਦੋਸ਼ ਦਈਏ, ਤਾਂ ਹਰ ਇੱਕ ਜ਼ਿੰਮੇਵਾਰੀ ਸਰਪੰਚ ਦੀ ਨਹੀਂ ਹੁੰਦੀ, ਭਾਵੇਂ ਕਿ ਸਾਰਾ ਨਗਰ ਸਰਪੰਚ ਨੂੰ ਜ਼ਿੰਮੇਵਾਰੀ ਵਾਸਤੇ ਚੁਣਦਾ ਹੈ, ਪਰ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ। ਟੂਟੀਆਂ ਦੇ ਅੱਗੇ ਗੇਟ ਵਾਲ ਨਹੀਂ ਲੱਗੇ, ਟੂਟੀਆਂ ਨਹੀਂ ਲੱਗੀਆਂ। ਜੇਕਰ ਵਾਟਰ ਵਰਕਸ ਦਾ ਪਾਣੀ ਆਉਂਦਾ ਹੈ ਤਾਂ ਉਹ ਡੁੱਲ੍ਹੀ ਜਾਂਦਾ ਹੈ। ਦੋ ਇੰਚੀ ਪਾਣੀ ਖਾਲੀਆਂ 'ਚ ਵਗਦਾ ਹੀ ਰਹਿੰਦਾ ਹਰ ਵੇਲੇ, ਤਾਂ ਫਿਰ ਛੱਪੜ ਤਾਂ ਓਵਰਫਲੋ ਹੋਣਾ ਹੀ ਹੈ ਅਤੇ ਫਿਰ ਆਹ ਸੜਕਾਂ 'ਤੇ ਪਾਣੀ ਆਉਣਾ ਹੀ ਹੈ। ਅਤੇ ਜੇਕਰ ਹਰ ਇੱਕ ਇਨਸਾਨ ਆਪਣੀ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਸਮਝੇ, ਜਿਹੜੀ ਸਾਰੀ ਜ਼ਿੰਮੇਵਾਰੀ ਤੁਸੀਂ ਪੰਚਾਇਤ ਦੇ ਖਾਤੇ 'ਚ ਪਾ ਦਿੰਦੇ ਹੋ ਜਾਂ ਸਰਪੰਚ ਸਾਹਿਬ ਦੇ ਗਲ ਪਾ ਦਿੰਦੇ ਹੋ ਕਿ ਸਾਡੇ ਗੇਟ 'ਚ ਆ ਕੇ ਜਿਹੜੀ ਟੱਟੀ ਹੈ ਨਾ, ਉਹ ਵੀ ਸਰਪੰਚ ਚੱਕ ਕੇ ਜਾਵੇ, ਇਹ ਤਾਂ ਗੱਲ ਹੈ ਗਲਤ ਮਿੱਤਰੋ। ਚਲੋ ਸਰਪੰਚ ਸਾਹਿਬ ਹੋਰਾਂ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਅਤੇ ਉਹ ਆਪਦੀ ਜ਼ਿੰਮੇਵਾਰੀ ਬਾਖੂਬੀ ਨਿਭਾਉਂਦੇ ਹੁੰਦੇ ਹੈ, ਪਰ ਇਹ ਇਕੱਲੇ ਆਪਾਂ ਆਪਣੇ ਪਿੰਡ ਦੀ ਗੱਲ ਨਹੀਂ ਕਰਦੇ। ਮੰਨ ਲਓ ਰੋੜਾਂ ਵਾਲੀ ਦੀ, ਹਰ ਇੱਕ ਪਿੰਡ ਦਾ ਇਹ ਹਾਲ ਹੈ ਯਾਰ। ਫਤੂਹੀ ਖੇੜੇ ਛੱਪੜ ਦਾ ਇਹ ਹਾਲ ਹੈ, ਭੀਟੀ ਵਾਲੇ ਛੱਪੜ ਦਾ ਇਹ ਹਾਲ ਹੈ, ਸਿੱਖ ਵਾਲੇ ਡੇਰੇ ਦੇ ਕੋਲੇ ਛੱਪੜ ਹੈ, ਨਰਕ ਬਣਿਆ ਪਿਆ। ਹਰ ਇੱਕ ਜਗ੍ਹਾ ਛੱਪੜਾਂ ਨੂੰ ਨਰਕ ਕਿਹਨੇ ਬਣਾਇਆ? ਆਪਾਂ ਇਨਸਾਨਾਂ ਨੇ। ਜਦੋਂ ਗਲੀਆਂ ਪੱਕੀਆਂ ਹੋ ਗਈਆਂ, ਘਰ ਪੱਕੇ ਕਰ ਲਏ, ਲੋਕ ਟਾਈਲਾਂ ਲਾ ਲਈਆਂ, ਹਰ ਇੱਕ ਨੇ ਧੋਤਾ ਫਰਸ਼, ਚੱਲ ਵੀ ਨਾਲੀ 'ਚ, ਅਤੇ ਨਾਲੀ 'ਚੋਂ ਫਿਰ ਅੱਗੇ ਜਾ ਕੇ ਮਿੱਤਰੋ ਓਵਰਫਲੋ ਹੋਣਾ ਹੀ ਹੋਣਾ। ਹੁਣ ਇੱਕ ਸੱਜਣ ਨੇ ਕਹਿੰਦੇ ਵੀ ਉੱਥੇ ਡੱਗੀ ਤੋੜ ਦਿੱਤੀ। ਤੋੜੀ ਤਾਂ ਉਹਨੇ ਚੰਗੇ ਵਾਸਤੇ, ਆਪਦੇ ਚੰਗੇ ਵਾਸਤੇ ਵੀ ਯਾਰ ਪਾਣੀ ਝੋਨੇ 'ਚ ਪਈ ਜਾਊਗਾ। ਅਤੇ ਫਿਰ ਮਿੱਤਰੋ ਜੇ ਜੇਕਰ ਉਹ ਆਪਣੇ ਆਪ ਹੀ ਸਹੀ ਕਰਵਾ ਦਿਓ ਤਾਂ ਫਿਰ ਆਹ ਜਿਹੜਾ ਤੁਹਾਡੇ ਸਾਹਮਣੇ ਸਾਈਕਲਾਂ ਵਾਲੇ, ਪੈਦਲ ਲੰਘਣ ਵਾਲੇ, ਕੋਈ ਮਾਤੜ ਲੋਕ, ਕੋਈ ਬੱਚਿਆਂ ਨੂੰ ਲੈ ਕੇ ਜਾਂਦਾ, ਤਾਂ ਇਹਨਾਂ ਨੂੰ ਆ ਓਵਰਫਲੋ ਹੋਏ ਗੰਦੇ ਪਾਣੀ ਵਿੱਚ ਦੀ ਨਾ ਲੰਘਣਾ ਪਵੇ। ਆਪੋ ਆਪਣੀ ਜ਼ਿੰਮੇਵਾਰੀ ਸਾਰੇ ਮੇਰੇ ਭਰਾ ਬਖੂਬੀ ਨਿਭਾਇਆ ਕਰੋ। ਸਰਪੰਚ ਸਾਹਿਬ ਯਾਰ ਕਿੱਥੇ ਕਿੱਥੇ ਤੁਹਾਡੇ ਪਿੱਛੇ ਪਿੱਛੇ ਤੁਰੇ ਫਿਰਨਗੇ? ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇਕਰ ਪੰਚਾਇਤ ਦੀ ਬਣਦੀ ਹੈ ਤਾਂ ਆਪਣੀ ਵੀ ਬਣਦੀ ਹੈ। ਸ਼ੇਅਰ ਕਰ ਦਿਓ ਮੇਰੇ ਭਰਾ।